Mansa ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਸ਼ਹਿਰ ਵਿੱਚ ਬਣੇ ਰੇਲਵੇ Underbridge ਦੀ ਦੀਵਾਰ ਡਿੱਗ ਚੁੱਕੀ ਹੈ ਅਤੇ ਪਾਣੀ ਰੇਲਵੇ Underbridge ਦੇ ਉੱਪਰ ਤੱਕ ਭਰ ਚੁੱਕਾ ਹੈ, ਜਿਸ ਕਾਰਨ ਦਿੱਲੀ ਫਿਰੋਜ਼ਪੁਰ ਰੇਲਵੇ ਲਾਈਨ ਤੇ ਵੀ ਹਾਦਸਾ ਹੋ ਸਕਦਾ ਹੈ, ਕਿਉਂਕਿ ਰੇਲਵੇ Underbridge ਦੇ ਉੱਪਰ ਪਾਣੀ ਭਰ ਜਾਣ ਕਾਰਨ Underbridge ਡਿੱਗ ਰਿਹਾ ਹੈ। ਇਸੇ ਦੌਰਾਨ ਰੇਲਵੇ ਦੇ ਅਧਿਕਾਰੀਆਂ ਵੱਲੋਂ ਰੇਲਵੇ ਲਾਈਨ ਦਾ ਵੀ ਜਾਇਜ਼ਾ ਲਿਆ ਗਿਆ ਹੈ।
ਸਵੇਰ ਦੀ ਕਾਫੀ ਬਾਰਿਸ਼ ਜਿਹੜੀ ਹੋ ਰਹੀ ਹੈ, ਉਹਦੇ ਕਰਕੇ ਕੀ ਹੋਇਆ ਵੀ ਇੱਕ ਪਹਿਲਾਂ ਵੀ ਪਾਣੀ ਦੀ ਕੋਈ ਨਿਕਾਸੀ ਨਹੀਂ ਸੀ, ਉਹਦੇ ਨਾਲ ਤਿੰਨ ਚਾਰ ਦਿਨ ਦਾ ਪਹਿਲਾਂ ਵੀ Underbridge ਭਰਿਆ ਹੋਇਆ ਸੀਗਾ। ਪਰ ਉਸ ਤੋਂ ਬਾਅਦ ਕੀ ਹੋਇਆ ਵੀ ਹੁਣ ਇਹਦਾ ਜਿਹੜਾ ਬਿਲਕੁਲ ਲੇਵਲ ਬਰਾਬਰ ਆ ਗਿਆ। ਲੇਵਲ ਬਰਾਬਰ ਆਉਣ ਨਾਲ ਕੀ ਹੋਇਆ ਵੀ ਇੱਕ ਇੱਧਰਲੇ ਪਾਸੋਂ ਜਿਹੜਾ ਸੀਗਾ ਕਾਫੀ ਜਿਹੜਾ ਕੁਛ ਰੇਲਿੰਗ ਸੀਗੀ ਜਿਹੜੀ ਡਿੱਗ ਪਈ। ਤਾਂ ਮੈਨੂੰ ਇਹ ਲੱਗਦਾ ਵੀ ਜੇਕਰ ਰੇਲਿੰਗ ਡਿੱਗੀ ਏ ਤਾਂ ਥੱਲੇ ਜਿਹੜੀ ਕੰਧ ਵੀ ਉਹਦੀ ਸੰਭਾਵਨਾ ਹੈ ਅੰਦਰ ਜਾਣ ਦੀ। ਤਾਂ ਮੈਨੂੰ ਲੱਗਦਾ ਹੈ ਵੀ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗੀ ਇਹਦੀ ਕੇਅਰ ਕਰਨੀ ਚਾਹੀਦੀ ਹੈ, ਕਿਉਂਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋ ਜੇ। ਮੰਨ ਲਓ ਬਰਾਬਰ ਹੋ ਗਿਆ ਤਾਂ ਕਿਸੇ ਨੂੰ ਕੋਈ ਸਾਈਕਲ, ਮੋਟਰਸਾਈਕਲ, ਸਕੂਟਰ ਵਾਲੇ ਨੂੰ ਇਹ ਹੀ ਨਾ ਪਤਾ ਲੱਗੇ ਵੀ ਕਿ ਗਲੀ ਦਾ ਲੇਵਲ ਹੈ ਜਾਂ ਇਹ Underbridge ਦਾ ਲੇਵਲ ਹੈ, ਕਿਉਂਕਿ ਬਾਹਰ ਆਉਣ ਵਾਲੇ ਲੋਕਾਂ ਨੂੰ ਜ਼ਿਆਦਾਤਰ ਇਸ ਬਾਰੇ ਪਤਾ ਨਹੀਂ ਹੁੰਦਾ। ਹਰ ਬੰਦਾ ਇਹ ਸੋਚਦਾ ਵੀ ਸ਼ਾਇਦ ਇੱਧਰ ਪਾਣੀ ਘੱਟ ਹੋਵੇ ਜਾਂ ਇੱਧਰ ਪਾਣੀ ਘੱਟ ਹੋਵੇ, ਉਹਦੇ ਕਰਕੇ ਕਿਸੇ ਦਾ ਵੀ ਕੋਈ ਜਾਨੀ ਮਾਨੀ ਨੁਕਸਾਨ ਹੋ ਸਕਦਾ। ਤਾਂ ਮੈਂ ਬੇਨਤੀ ਕਰੂੰਗਾ ਵੀ ਇੱਧਰ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ।
ਹਜੇ ਤੱਕ ਕੋਈ ਅਧਿਕਾਰੀ ਪਹੁੰਚਿਆ ਜੀ ਇੱਥੇ ਜਾਇਜ਼ਾ ਲੈਣ?
ਨਹੀਂ, ਅਜੇ ਤੱਕ ਨਹੀਂ ਕੋਈ ਆਇਆ ਜੀ। ਬਾਕੀ ਜਿਹੜਾ ਵਾਰ-ਵਾਰ ਜਿਹੜਾ ਮਹੱਲਾ ਸੀਗਾ ਉਹ ਇਹਨਾਂ ਨੂੰ ਪ੍ਰਸ਼ਾਸਨ ਨੂੰ ਬੇਨਤੀ ਜ਼ਰੂਰ ਕਰ ਰਿਹਾ ਸੀਗਾ ਉਹਨਾਂ ਨੂੰ।
ਕਿੰਨੇ ਫੁੱਟ ਪਾਣੀ ਇਹਦੇ ਵਿੱਚ ਭਰ ਗਿਆ ਹੋਊਗਾ ਫੁੱਲ ਜਿਹੜਾ?
ਇਹ ਫੁੱਲ ਜਿਹੜਾ ਇਹ ਲਗਭਗ ਵੀਹ ਫੁੱਟ ਦੇ ਕਰੀਬ ਹੋਊਗਾ ਜੀ।
Khanna ਦੇ ਰਹਾਉਣ ਇਲਾਕੇ ਵਿੱਚ ਭਾਰੀ ਮੀਂਹ ਕਾਰਨ ਇੱਕ ਵੱਡਾ ਹਾਦਸਾ ਸਾਹਮਣੇ ਆਇਆ ਹੈ। ਇਕੱਤੀ ਅਗਸਤ ਨੂੰ ਮੀਂਹ ਦੌਰਾਨ ਇੱਕ ਘਰ ਢਹਿ ਗਿਆ ਸੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਹਾਦਸੇ ਵਿੱਚ ਪਰਿਵਾਰ ਬਾਲ-ਬਾਲ ਬਚਿਆ ਹੈ। ਘਰ ਦੇ ਮਾਲਕ ਪਵਨ ਕੁਮਾਰ ਦਾ ਕਹਿਣਾ ਹੈ ਕਿ ਇਹ ਉਹਨਾਂ ਨੇ ਘਰ ਅੱਠ ਨੌਂ ਸਾਲ ਪਹਿਲਾਂ ਆਪਣੀ ਮਿਹਨਤ ਦੀ ਕਮਾਈ ਨਾਲ ਬਣਾਇਆ ਸੀ, ਪਰ ਨਾਲ ਉਹਨਾਂ ਦੇ ਕਾਲੋਨੀ ਕੱਟੀ ਜਾ ਰਹੀ ਹੈ, ਜੋ ਕਿ ਸ਼ਾਇਦ ਗੈਰ ਮਨਜ਼ੂਰਸ਼ੁਦਾ ਹੈ। ਕਾਲੋਨੀ ਦੀ ਚਾਰ ਦੀਵਾਰੀ ਲਈ ਲਗਭਗ ਪੰਜ ਫੁੱਟ ਡੂੰਘੀ ਨੀਂਹ ਪੁੱਟ ਕੇ ਛੱਡ ਦਿੱਤੀ ਗਈ ਸੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
ਇਹ ਅਸੀਂ ਰਹਾਉਣ ਪਿੰਡ ਆਪਣਾ ਲਲਹੇੜੀ ਰੋਡ 'ਤੇ ਮਕਾਨ ਬਣਾਇਆ ਸੀ।
ਤੇ ਕੀ ਹਾਲਾਤ ਹੋਏ ਨੇ ਘਰ ਦੇ?
ਇਹ ਹਾਲਾਤ ਐਂ ਹੋਏ ਨੇ ਜੀ, ਆਪਣਾ ਮਕਾਨ ਤਾਂ ਬਣੇ ਨੂੰ ਹੋ ਗਏ ਜੀ ਅੱਠ ਨੌ ਸਾਲ ਹੋ ਗਏ ਅਤੇ ਅਤੇ ਕੁਛ ਕੁ ਦਿਨ ਪਹਿਲਾਂ ਇਹਨਾਂ ਨੇ ਪਿੱਛੇ ਕਲੋਨੀ ਪਲਾਟ ਕੱਟੇ ਨੇ ਪ੍ਰੋਪਰਟੀ ਡੀਲਰਾਂ ਨੇ, ਅਤੇ ਸਾਡੇ ਘਰ ਦੇ ਬੈਕ ਸਾਈਡ 'ਤੇ ਨਿਊ ਤਿੰਨ ਫੁੱਟ ਚੌੜੀ ਅਤੇ ਚਾਰ ਪੰਜ ਫੁੱਟ ਡੂੰਘੀ ਨਿਊ ਪੱਟੀ ਗਈ ਆ, ਅਤੇ ਉਹ ਨਿਊ ਪੱਟੀ ਨੂੰ ਹੋ ਗਏ ਸੀ ਘੱਟੋ ਘੱਟ ਦਸ ਪੰਦਰਾਂ ਦਿਨ, ਜਿਨ੍ਹਾਂ ਕਰਕੇ ਵੀ ਉਹ ਦਸ ਪੰਦਰਾਂ ਦਿਨਾਂ 'ਚ ਇਹਨਾਂ ਨੇ ਮਤਲਬ ਨਿਊਜ਼ ਭਰੀ ਨਹੀਂ ਹੈਗੀ। ਉੱਧਰੋਂ ਬਾਰਿਸ਼ ਦੇ ਟਾਈਮ ਹੋਣ ਕਰਕੇ, ਮੀਂਹ ਪੈਣ ਕਰਕੇ ਨਿਊ 'ਚ ਪਾਣੀ ਭਰ ਗਿਆ, ਅਤੇ ਨਿਊ ਦਾ ਪਾਣੀ ਭਰਨ ਕਰਕੇ ਜਿਹੜੀ ਸਾਡੀ ਆਪਣੀ ਮੇਨ ਨਿਊ ਸੀ ਉਹ ਦਬ ਗਈ ਉਹ, ਅਤੇ ਉਹ ਜਿਸ ਕਰਕੇ ਸਾਡੇ ਪਿਛਲੇ ਦੋ ਫਲੋਰ ਸਾਰੇ ਗਿਰ ਗਏ, ਯਾਨੀ ਕਿ ਸਾਡਾ ਸਾਰਾ ਸਾਰਾ ਮਕਾਨ ਹੀ ਹਿੱਲ ਗਿਆ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਘੱਟੋ ਘੱਟ ਜੀ ਅਠਾਰਾਂ ਤੋਂ ਵੀਹ ਲੱਖ ਰੁਪਏ ਤੱਕ ਦਾ ਨੁਕਸਾਨ ਹੋ ਗਿਆ ਜੀ।
ਤੇ ਕੋਈ ਸੱਟ ਫੇਟ ਤਾਂ ਨਹੀਂ ਲੱਗੀ ਕਿਸੇ ਦੇ?
ਨਾ ਹੀ ਬੱਚਿਆਂ ਦਾ ਬਚਾਅ ਹੋ ਗਿਆ ਜੀ, ਫੈਮਿਲੀ ਅੰਦਰੇ ਸੀਗੀ ਜਦ ਮਕਾਨ ਗਿਰਿਆ। ਉਹ ਪਰਮਾਤਮਾ ਦੀ ਕਿਰਪਾ ਵੀ ਚਲੋ ਬੱਚੇ ਮੂਹਰਲੇ ਪਾਸੇ ਕਮਰੇ 'ਚ ਸੀਗੇ, ਤਾਂ ਕਰਕੇ ਮਤਲਬ ਜਾਨ ਮਾਲ ਦਾ ਨੁਕਸਾਨ ਤੋਂ ਪਰਮਾਤਮਾ ਨੇ ਬਚਾਅ ਰੱਖਿਆ।
ਮੇਰਾ ਪ੍ਰੇਮ ਸਿੰਘ ਹੈ ਜੀ।
ਤੇ ਕੀ ਮੈਟਰ ਜਿਹੜਾ ਤੁਹਾਡੀ ਛੱਤ ਗਿਰੀ ਹੈ, ਕਿੱਦਾਂ ਗਿਰੀ ਹੈ?
ਇਹ ਸਰ ਅਸੀਂ ਨਾ ਹਫਤਾ ਦਸ ਦਿਨ ਪਹਿਲਾਂ ਉਹਨਾਂ ਨੂੰ ਨਿਊਆਂ ਪੱਟ ਕੇ ਚਲੇ ਗਏ ਤੇ ਨਿਊਆਂ ਪੱਟਣ ਤੋਂ ਬਾਅਦ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਜਿਵੇਂ ਉਹਨੂੰ ਦੇਖਿਆ ਜੀ ਵੀ ਰਿਹਾਇਸ਼ੀ ਇਲਾਕਾ ਹੈ ਤੇ ਇੱਧਰ ਉਹਨਾਂ ਨੂੰ ਜਿਵੇਂ ਪੱਟ ਕੇ ਛੱਡ ਕੇ ਚਲੇ ਗਏ। ਮੀਂਹ ਬ- ਬਾਰਿਸ਼ ਪਈ, ਬਾਰਿਸ਼ ਪੈਣ ਕਰਕੇ ਮੇਰਾ ਮਕਾਨ ਹੈਗਾ ਡਬਲ ਸਟੋਰੀ ਤੇ ਲੰਬਾ ਵੀ ਹੈ, ਲੰਬਾਈ 'ਚ ਵੀ ਵੱਧਦਾ, ਤੇ ਨਿਊ ਦੇ ਥੱਲੇ ਪਾਣੀ ਜਾਣ ਕਰਕੇ ਜਿਹੜੀ ਮਿੱਟੀ ਸੀ ਉਹ ਦਬ ਗਈ ਤੇ ਉਹ ਕੰਧ ਦਬਣ ਨਾਲ ਉੱਪਰ ਜਿਹੜਾ ਲੈਂਟਰ ਸੀ ਉਹਦੇ ਦਬਾਅ ਨਾਲ ਤੇ ਦੋ ਪੋਸਟਰ ਮੇਰੇ ਥੱਲੇ ਵਾਲਾ ਲੈਂਟਰ ਤੇ ਉੱਪਰ ਵਾਲਾ ਲੈਂਟਰ ਤੇ ਅੱਧੀ ਜਾਣੀ ਕਿ ਬਿਲਡਿੰਗ ਖਤਮ ਹੋ ਗਈ।
ਬਿਲਡਿੰਗ?
ਤੇ ਜੇ ਦੂਜੀ ਬਿਲਡਿੰਗ ਇਹਨੂੰ ਵੀ ਝਟਕਾ ਲੱਗਿਆ ਤਾਂ ਕੋਈ ਪਤਾ ਨਹੀਂ ਵੀ ਕਦ ਇਹ ਗਿਰ ਸਕਦੀ ਹੈ, ਹਾਲੇ ਤਾਂ ਕੋਈ ਉਹ ਨਹੀਂ ਹੈ।
ਇਹਦਾ ਕਾਰਨ ਕੀ ਰਿਹਾ ਨੀਹਾਂ ਪੱਟਣ ਦਾ?
ਹਾਂ ਜੀ ਸਰ, ਮੇਨ ਕਾਰਨ ਇਹ ਹੈ ਨੂੰ ਪੱਟਣ ਦਾ। ਹੁਣ ਦੇਖੋ ਇੱਧਰ ਨੂੰ ਮੀਂਹ ਬਾਰਿਸ਼ ਪਈ ਹੈ, ਇੱਧਰ ਨੂੰ ਨਹੀਂ ਗਿਰੀ, ਉੱਧਰ ਨੂੰ ਗਿਰੀ। ਪਿੱਛੇ ਤੁਸੀਂ ਦੇਖ ਕੇ ਆਏ ਹੋ, ਤੁਹਾਨੂੰ ਮੈਂ ਵੀਡੀਓ ਵੀ ਦਿਖਾ ਦੂੰਗਾ।
ਇਹ ਕਲੋਨੀ ਜਿਹੜੀ ਹੈ ਅਪਰੂਵ ਹੈ ਜਿਹੜੀ ਪਿੱਛੇ ਕੱਟੀ ਜਾ ਰਹੀ ਹੈ?
ਇਹ ਪ੍ਰੂਫ ਹੋਣੇ ਤਾਂ ਹੁਣ ਪ- ਪ- ਪਤਾ ਉਹ ਪ੍ਰਾਪਰਟੀ ਡੀਲਰ ਨੂੰ ਪਤਾ ਹੋਵੇ, ਆਪਾਂ ਨੂੰ ਤਾਂ ਉਹਦੇ ਬਾਰੇ ਪਤਾ ਨਹੀਂ ਹਾਲੇ।
ਤੁਹਾਨੂੰ ਨਹੀਂ ਲੱਗਦਾ ਵੀ ਇਹ ਸੇਫਟੀ ਮੇਜਰ ਪਹਿਲਾਂ ਲੈਣੇ ਚਾਹੀਦੇ ਨੇ?
ਹਾਂ, ਇਹ ਉਹਨਾਂ ਨੂੰ ਪਹਿਲਾਂ ਕਰਨਾ ਚਾਹੀਦਾ, ਦੇਖਣਾ ਚਾਹੀਦਾ ਪ੍ਰਾਪਰਟੀ ਡੀਲਰ ਜਿਹੜਾ ਉਹ ਹੀ ਹੁਣ ਅ, ਇਹ ਕੰਮ ਕਰਦੇ ਨੇ, ਇਹ ਕੰਮਾਂ 'ਚ ਨਿਕਲੇ ਹੋਏ ਨੇ। ਉਹਨਾਂ ਦੇਖਣਾ ਚਾਹੀਦਾ ਵੀ ਇੱਥੇ ਰਿਹਾਇਸ਼ੀ ਇਲਾਕੇ ਨੇ, ਇੱਥੇ ਨਿਊ ਪੱਟਣ ਤੋਂ ਪਹਿਲਾਂ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਅਸੀਂ ਨਾਲ ਦੀ ਨਾਲ ਕੰਮ ਸ਼ੁਰੂ ਕਰਾਈਏ, ਜਾਂ ਨਹੀਂ ਕਰ ਸਕਦੇ ਤਾਂ ਹੋਰ ਉਹਨਾਂ ਕੋਲ ਜਗ੍ਹਾ ਹੈਗੀ ਸੀ, ਉੱਧਰੋਂ ਸ਼ੁਰੂ ਕਰ ਲੈਂਦੇ। ਹੁਣ ਜਿਵੇਂ ਪਹਿਲਾਂ ਪ੍ਰਾਪਰਟੀ ਪੱਟੀ ਨਿਊ ਪੱਟੀ ਆ ਤੇ ਨਾਲ ਨਾਲ ਜੇ ਕੰਮ ਸ਼ੁਰੂ ਕਰਨ ਦੇ, ਪਰ ਇਹ ਫਿਰ ਇਹ ਨੁਕਸਾਨ ਨਹੀਂ।
ਸਰ ਇਹ ਹੈ ਜੀ, ਜੋ ਇਹਨਾਂ ਨੇ ਕਲੋਨੀ ਕੱਟੀ ਹੈ ਜੀ, ਇਹ ਅਨਅਪਰੂਵਡ ਲੱਗ ਰਹੀ ਹੈ ਜੀ ਮੈਨੂੰ। ਇਹ ਨਿਆਂ ਪੱਟ ਕੇ ਸਰ ਜਾ ਚੁੱਕੇ ਆ ਜੀ, ਔਰ ਉਸ ਤੋਂ ਬਾਅਦ ਇਹਨਾਂ ਨੇ ਕੋਈ ਮਤਲਬ ਵੀ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਜੀ, ਕਿਉਂਕਿ ਸਾਡੇ ਜਿਹੜਾ ਪੜੋਸੀ ਦਾ ਮਕਾਨ ਡਿੱਗਿਆ ਜੀ, ਡਬਲ ਸਟੋਰੀ ਮਕਾਨ ਹੈ ਜੀ, ਔਰ ਉਸ ਤੋਂ ਬਾਅਦ ਸਰ ਸਾਡੇ ਮਕਾਨਾਂ ਨੂੰ ਵੀ ਖਤਰਾ ਜੀ। ਨਾਲ ਨਾਲ ਕਲੋਨੀਆਂ ਪੱਟ ਕੇ ਜ- ਨੀਹਾਂ ਪੱਟ ਕੇ ਚਲੇ ਗਿਆ ਸਰ ਇਹ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਦੇਖਿਆ ਨਹੀਂ ਜੀ। ਜਿਸ ਦਿਨ ਮਕਾਨ ਡਿੱਗਿਆ ਜੀ, ਐਤਵਾਰ ਅ, ਦਿਨੇ ਬਾਰਾਂ ਵਜੇ ਮਕਾਨ ਡਿੱਗਿਆ ਜੀ, ਬੱਚੇ ਉੱਪਰ ਖੇਡ ਰਹੇ ਸੀ ਔਰ ਰੱਬ ਦਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ ਜੀ ਕੋਈ ਵੀ। ਅਸੀਂ ਇਹੀ ਮੰਗ ਹੈ ਜੀ, ਜੋ ਸਾਡਾ ਨੁਕਸਾਨ ਹੋਇਆ ਜੀ, ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਹੈ ਕਿ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ ਜੀ।
ਤੇ ਤੁਹਾਨੂੰ ਇਹਨਾਂ ਨੇ ਨੀਂਹ ਪੱਟਣ ਤੋਂ ਪਹਿਲਾਂ ਦੱਸਿਆ ਸੀਗਾ ਵੀ ਨੀਂਹ ਪੱਟ ਰਹੇ?
ਨਹੀਂ ਸਰ, ਸਾਨੂੰ ਇਹਨਾਂ ਨੇ ਕੋਈ ਨਹੀਂ ਇਹੋ ਜਿਹੀ ਅ, ਮਤਲਬ ਕੋਈ ਗੱਲ ਨਹੀਂ ਦੱਸੀ ਜੀ ਕਿ ਅਸੀਂ ਨੀਹਾਂ ਪੱਟ ਰਹੇ ਹਾਂ ਜਾਂ ਕੁਝ ਕਰ ਰਹੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਆ ਜੀ।
ਹੁਣ ਕੀ ਮੰਗ ਕਰ?
ਸਰ, ਮੰਗ ਸਾਡੀ ਇਹ ਹੈ ਜੀ, ਸਾਡੇ ਪੜੋਸੀਆਂ ਦਾ ਹੱਦ ਤੋਂ ਵੱਧ ਜ਼ਿਆਦਾ ਨੁਕਸਾਨ ਹੋਇਆ ਜੀ, ਘੱਟੋ ਘੱਟ ਦਸ ਪੰਦਰਾਂ ਲੱਖ ਦਾ ਨੁਕਸਾਨ ਹੈ ਜੀ। ਦੇਖੋ, ਬੰਦੇ ਸਾਰੀ ਮ- ਸਾਰੀ ਉਮਰ ਦੀ ਕਮਾਈ ਲੱਗੀ ਹੋਈ ਜੀ। ਠੀਕ ਹੈ ਜੀ, ਅਸੀਂ ਹੱਥ ਜੋੜ ਕੇ ਬੇਨਤੀ ਹੈ ਜੀ, ਸਾਡਾ ਮਕਾਨ ਜਿਹੜਾ ਵੀ ਆਪਣੇ ਇਹਨਾਂ ਨੂੰ ਤਿਆਰ ਕੀਤਾ ਜਾਵੇ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।